ਪਹੁੰਚ ਚੁੱਕੇ ਨੇ। ਅਸੀਂ ਉਹਨਾਂ ਦਾ ਸਰਕਾਰੀ ਮਿਡਲ ਸਕੂਲ ਅਤੇ ਪ੍ਰਾਇਮਰੀ ਸਕੂਲ ਦੀ ਧਰਤੀ ਤੇ ਪਹੁੰਚਣ ਤੇ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ, welcome ਕਰਦੇ ਹਾਂ। ਉਹਨਾਂ ਦੇ ਨਾਲ ਨੇ ਮਿਸਟਰ ਨਵਦੀਪ ਸ਼ਰਮਾ ਐਡਵੋਕੇਟ, ਮਿਸਟਰ ਦੇਵਪ੍ਰੀਤ ਸਿੰਘ ਦੇ ਪ੍ਰਿੰਸੀਪਲ, ਮਿਸਟਰ ਪ੍ਰੇਮ ਕੁਮਾਰ ਪ੍ਰਧਾਨ ਨਗਰ ਪੰਚਾਇਤ ਸਰਦੂਲਗੜ੍ਹ, ਮਿਸਟਰ ਸੁਖਮਿੰਦਰ ਸਿੰਘ ਸਿੱਖਿਆ ਕਮੇਟੀ ਮੈਂਬਰ। ਅਸੀਂ ਉਹਨਾਂ ਸਭ ਦਾ ਇੱਥੇ ਪਹੁੰਚਣ ਤੇ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ, welcome ਕਰਦੇ ਹਾਂ।
ਇਹ ਜੋ ਇਹ ਦੱਸ ਦੱਸਦਾ ਹੈ ਕਿ ਪ੍ਰਕਾਸ਼
ਸਮੁੱਚੀ ਗ੍ਰਾਮ ਪੰਚਾਇਤ ਸਰਦੂਲੇ ਵਾਲਾ ਅਤੇ ਬੱਚਿਆਂ ਦੇ ਮਾਤਾ ਪਿਤਾ ਦੇ ਵੀ ਅਸੀਂ ਇਸ ਸਰਕਾਰੀ ਮਿਡਲ ਸਕੂਲ ਅਤੇ ਪ੍ਰਾਇਮਰੀ ਸਕੂਲ ਦੇ ਵਿੱਚ ਪਹੁੰਚਣ ਤੇ ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ, welcome ਕਰਦੇ ਹਾਂ। ਜਿੰਨੇ ਵੀ ਪਿੰਡ ਦੇ ਪਤਵੰਤੇ ਸੱਜਣ ਇੱਥੇ ਪਹੁੰਚੇ ਨੇ, ਕੀਮਤੀ ਟਾਈਮ ਚੋਂ ਟਾਈਮ ਕੱਢ ਕੇ ਅਸੀਂ ਉਹਨਾਂ ਨੂੰ ਵੀ ਇੱਥੇ ਪਹੁੰਚਣ ਤੇ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ, welcome ਕਰਦੇ ਹਾਂ। ਕਿ ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੇ ਸਾਰਿਆਂ ਵੱਲੋਂ ਜੀ ਆਇਆਂ ਨੂੰ, ਅਸੀਂ ਸਮੁੱਚੇ ਸਟਾਫ ਵੱਲੋਂ ਤੁਹਾਨੂੰ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਹਾਂ, welcome ਕਰਦੇ ਹਾਂ।
ਇਹ ਸੱਤ ਰੰਗ ਟੁੱਟ ਜਾਂਦੇ ਹਨ ਅਤੇ
ਘੁਮਾਓ ਜ਼ੋਰ ਜ਼ੋਰ ਦੀ, ਫਿਰ ਦਿਸੂਗੇ ਵਾਈਟ। ਹਾਂ, ਠੀਕ ਹੈ, ਸ਼ਾਬਾਸ਼, ਵੈਰੀ ਗੁੱਡ। ਕਿਹੜੀ ਕਲਾਸ ਆ?
ਮੈਂ ਪਹਿਲਾਂ ਵੀ ਗੱਲ ਕਰ ਰਿਹਾ ਸੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਹੁਣ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਹੈ। ਪੜ੍ਹਾਈ ਦੇ ਤੌਰ ਤੇ ਦੇਖੀਏ, ਇਨਫਰਾਸਟ੍ਰਕਚਰ ਦੇ ਤੌਰ ਤੇ ਦੇਖੀਏ, ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ।
ਮੈਂ ਅੱਠਵੀਂ ਜਮਾਤ ਦੀ ਵਿਦਿਆਰਥਣ ਹਾਂ। ਅੱਜ ਮੈਂ ਤੁਹਾਨੂੰ ਜੈਵਿਕ ਖੇਤੀ ਬਾਰੇ ਦੱਸਣ ਲੱਗੀ ਹਾਂ। ਜੈਵਿਕ ਖੇਤੀ ਉਹ ਖੇਤੀ ਹੁੰਦੀ ਹੈ ਜੋ ਕੁਦਰਤੀ ਖਾਦਾਂ ਅਤੇ ਹਰੀਆਂ ਖਾਦਾਂ ਦੁਆਰਾ ਕੀਤੀ ਜਾਂਦੀ ਹੈ। ਜੈਵਿਕ ਖਾਦ ਤਿਆਰ ਕਰਨ ਲਈ ਅਸੀਂ ਪਸ਼ੂਆਂ ਦੇ ਗੋਬਰ ਨੂੰ ਇੱਕ ਖੱਡੇ ਵਿੱਚ ਪਾਉਂਦੇ ਹਾਂ ਅਤੇ ਉਸ ਵਿੱਚ ਫਲਾਂ ਸਬਜ਼ੀਆਂ
ਘਰੇ ਘਰੇ ਬੇਟਾ ਸਮਝਾਉਣੇ ਵੀ ਆਪਾਂ ਜੈਵਿਕ ਖੇਤੀ ਕਰਨੀ ਹੈ ਵੀ ਸਾਰੀ ਘਰੇ ਵੀ ਸਮਝਾਈ।
ਧਰਮਵੀਰ ਸਟੇਜ ਦੇ ਕੋਲੇ ਆ ਜੀ ਧਰਮਵੀਰ।
ਸ਼ਾਬਾਸ਼। ਹੈਂ? ਕਿਹੜੀ ਕਲਾਸ ਆ?
ਇਹ ਸਾਰੇ ਬੱਚੇ ਭਾਈ ਅੱਠਵੀਂ ਦੇ ਆ? ਇਹ ਮਿਡਲ ਸਕੂਲ ਹੈ।